ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕੀ ਹਾਲ ਚਾਲ ਸਾਰਿਆਂ ਦਾ? ਚੜ੍ਹਦੀ ਕਲਾ ਤੇ ਚੜ੍ਹਦੀ ਕਲਾ ਹੀ ਹੋਣੀ ਚਾਹੀਦੀ ਹੈ।
ਤੇ ਅੱਜ ਦਾ ਜਿਹੜਾ ਸਾਡਾ ਟੌਪਿਕ ਹੈ, ਉਹ ਹੈ ਸਨਾਤਨੀ Hindu ਸੰਤਾਂ ਦਾ ਵੱਡਾ ਐਲਾਨ, ਅੱਜ ਜੇ ਸਾਡੇ ਮੱਥੇ ਤੇ ਤਿਲਕ ਹੈ ਤਾਂ ਉਹ Guru Tegh Bahadur Ji ਦੀ ਬਦੌਲਤ। ਤਾਂ ਸਹੀ ਗੱਲ ਹੈ, ਜਿਹੜੇ ਬੰਦੀ Singh ਹਲੇ ਵੀ ਰਿਹਾ ਨਹੀਂ ਹੋਏ ਹੈ ਨਾ, ਉਹਨਾਂ ਕਰਕੇ ਜਿਹੜੇ Protest ਜਾਰੀ ਸੀ, ਤਾਂ ਉਹਨਾਂ ਦੇ ਉੱਧਰ ਜਿਹੜੇ ਸਨਾਤਨੀ ਮਤਲਬ ਹਿੰਦੂ ਹੈ ਜਿਹੜੇ ਸਪੋਰਟ ਕਰ ਰਹੇ ਪੰਜਾਬੀਆਂ ਨੂੰ ਹੈ ਨਾ ਕਿ ਉਹ ਬਾਹਰ ਆਉਣ। ਨਾਲੇ ਜਿਹੜੇ ਕਹਿ ਰਹੇ ਕਿ ਜਿਹੜੇ ਸਾਡੇ ਮੱਥੇ ਤੇ ਤਿਲਕ ਹੈ, ਇਹ Guru Tegh Bahadur Ji ਦੀ ਬਦੌਲਤ ਹੈ।
ਸਹੀ ਗੱਲ ਹੈ।
ਹੈ ਨਾ? ਉਹਨਾਂ ਨੇ ਕਿਹਾ ਸੀ ਕਿ ਜੇ ਗੁਰੂ ਕਬੂਲ, ਜੇ ਮੈਂ ਕਬੂਲ ਕਰ ਗਿਆ, ਮਤਲਬ ਕਿ ਸਾਰੇ ਕਬੂਲ ਕਰ ਜਾਣਗੇ, ਜੇ ਪਰ ਮੈਂ ਨਹੀਂ ਕਬੂਲ ਕੀਤਾ, ਫਿਰ ਕੋਈ ਨਹੀਂ ਕਬੂਲ ਕਰੇਗਾ, ਹੈ ਨਾ? ਤੇ ਸੀ ਕਿ ਬਹੁਤ ਵਧੀਆ Itehas ਸੀ, ਉਸ Itehas ਬਾਰੇ ਵੀ ਅਸੀਂ ਗੱਲ ਕਰੂੰਗੇ ਤੇ ਨਾਲੇ ਜਿਹੜਾ ਇਹਨਾਂ ਦਾ ਕਹਿਣਾ ਹੈ ਉਹ ਵੀ ਦੇਖਦੇ ਆਪਾਂ।
ਨਾਲੇ ਇੱਥੇ ਭਾਈਚਾਰਾ ਦੇਖਣ ਨੂੰ ਮਿਲਦਾ ਹੈ।
ਹਾਂ, ਕਿ ਉਹ ਸਪੈਸ਼ਲੀ ਜਿਹੜੇ ਹਿੰਦੂ ਆ ਉਹ ਆਏ ਆ ਸਾਡੇ ਲਈ। ਹਾਂ, ਸਾਡੇ ਜਿਹੜੇ ਪ੍ਰਾਈਮ ਮਿਨਿਸਟਰ ਹੈ ਨਰਿੰਦਰ ਮੋਦੀ ਜੀ, ਹੈ ਨਾ, ਉਹਨਾਂ ਨੇ ਕਿਹਾ ਸੀ ਕਿ 2019 ਚ ਕਿਹਾ ਸੀ ਕਿ ਅਸੀਂ ਰਿਹਾ ਕਰ ਦਾਂਗੇ, ਪਰ ਉਹਨਾਂ ਨੇ ਰਿਹਾ ਹੁਣੇ ਤੱਕ ਨਹੀਂ ਕੀਤਾ, 2025 ਆ ਗਿਆ। ਤਾਂ ਉਹਦੇ ਉਸ ਕਹਿ ਰਿਹਾ ਹੈ ਕਿ ਪੂਰਾ ਇਹਨਾਂ ਨੇ ਦੱਸਿਆ ਡਿਟੇਲ ਚ। ਤਾਂ ਆਓ ਬਿਨਾਂ ਕਿਸੇ ਤੋਂ ਪਹਿਲੇ Video ਕਰਦੇ ਹਾਂ ਸਟਾਰਟ।
बाबा जी, आपने भी दाढ़ी केस रखे हुए हैं, आप कटवाते नहीं इनको?
नहीं नहीं, इनका बहुत महत्व है। ये तो जैसे आप लोगों में ककार होता है, ऐसे ही हमारा ये है यहाँ।
ਇਹ ਦੇਖੋ, ਮੈਨੂੰ ਇਹਨਾਂ ਦੇ ਟਿੱਕੇ ਮੱਥੇ ਦੇ ਉੱਤੇ ਲੱਗੇ ਹੋਏ, ਮੈਨੂੰ ਸੱਚੀ ਖੁਸ਼ੀ ਮਹਿਸੂਸ ਹੋ ਰਹੀ ਹੈ ਵੀ ਦੇਖੋ, ਭਾਈ ਸਾਹਿਬ ਨੇ ਮੱਥੇ ਦੇ ਉੱਤੇ ਟਿੱਕੇ ਲਾਏ ਹੋਏ ਆ।
ਜਿਹੜੇ ਆਹ ਟਿੱਕੇ ਜਿਹੜੇ ਤੁਹਾਨੂੰ ਸੋਹਣੇ ਦਿਖਦੇ ਆ, ਤੇ ਆਹ ਸਿਰਫ ਤੇ ਸਿਰਫ ਨੌਵੇਂ ਪਾਤਸ਼ਾਹ Guru Tegh Bahadur Ji ਦੇ ਕਾਰਨ ਆਹ ਟਿੱਕੇ ਸਾਡੇ ਅੱਜ ਸਜੇ ਹੋਏ ਆ। ਨਹੀਂ ਤਾਂ ਸਾਡੇ ਵੀ ਟੋਪੀਆਂ ਪੈ ਕੇ ਅਸੀਂ ਨਮਾਜ਼ਾਂ ਪੜ੍ਹਦੇ ਹੁੰਦੇ ਕਿਤੇ, ਸਾਡਾ ਧਰਮ ਪਰਿਵਰਤਨ ਹੋ ਜਾਣਾ ਸੀਗਾ।
हमारे रामायण में लिखा है, धर्म न दूसर सत्य समाना, आगम निगम पुराण बखाना। पुराणों में, निगमों में, वेदों में यही गाया है।
ਰਾਜਾ ਰਾਮਚੰਦਰ ਜੀ ਸਾਡੀ ਭਾਰਤ ਦੀ ਸੰਸਕ੍ਰਿਤੀ ਦੇ ਪ੍ਰਤੀਕ ਹੈ ਔਰ ਰਾਜਾ ਰਾਮਚੰਦਰ ਜੀ ਦਾ ਪਹਿਲਾ ਸਲੋਗਨ ਸੀਗਾ, ਪ੍ਰਾਣ ਜਾਏ ਪਰ ਵਚਨ ਨਾ ਜਾਏ।
ਵਚਨ।
ਤੇ ਅਸੀਂ ਮੋਦੀ ਸਾਹਿਬ ਨੂੰ ਕਹਿਣ ਵਾਸਤੇ ਆਏ ਹੈਗੇ ਹਾਂ, ਮੋਦੀ ਸਾਹਿਬ, ਤੁਸੀਂ ਅੱਜ ਕਹਿੰਦੇ ਹੋ ਵੀ ਤੁਸੀਂ ਉੱਥੇ ਅਯੋਧਿਆ 'ਚ ਸਾਡੇ ਪ੍ਰਭੂ ਸ਼੍ਰੀ ਰਾਮਚੰਦਰ ਜੀ ਦਾ ਮੰਦਿਰ ਦਾ ਨਿਰਮਾਣ ਕਰਵਾਤਾ, ਤੁਸੀਂ ਸਨਾਤਨ ਧਰਮ ਦਾ ਬੜਾ ਭਾਰਤ ਦੇ ਵਿੱਚ ਉਥਾਨ ਕਰਤਾ, ਨਾਮ ਉੱਚਾ ਕਰਤਾ, ਜਿਹੜੇ ਹਿੰਦੂ ਅਸੀਂ ਦਬੇ ਹੋਏ ਸੀਗੇ, ਸਾਨੂੰ ਇੱਕ ਮਨੋਬਲ ਸਾਨੂੰ ਦਿੱਤਾ। ਪਰੰਤੂ ਪ੍ਰਭੂ ਸ਼੍ਰੀ ਰਾਮਚੰਦਰ ਜੀ ਦਾ ਜਿਹੜਾ ਵਚਨ ਹੈ, ਪ੍ਰਾਣ ਜਾਏ ਪਰ ਵਚਨ ਨਾ ਜਾਏ, ਤੁਸੀਂ ਵਚਨ ਕੀਤਾ ਸੀ 2019 ਚ, ਤੇ ਉਹ ਵਚਨ ਪੂਰਾ ਕਿਉਂ ਨਹੀਂ ਕਰਦੇ? ਬੰਦੀ Singh ਰਿਹਾ ਕਰੋ, ਰਿਹਾ ਕਰੋ, ਰਿਹਾ ਕਰੋ।
ਲੇਕਿਨ ਦੂਜਾ ਪੱਖ ਇਹ ਹੈ, ਸਰਕਾਰ ਇਹ ਮੰਨਦੀ ਹੈ ਕਿ ਇਹ ਇੱਕ ਥ੍ਰੈਟ ਨੇ, ਜੇ ਇਹਨਾਂ ਨੂੰ ਛੱਡ ਦਿੱਤਾ ਜਾਂਦਾ ਹੈ ਤਾਂ ਹਲਚਲ ਮਚ ਸਕਦੀ ਹੈ। ਤੁਸੀਂ ਇਸ ਚੀਜ਼ ਨੂੰ ਕਿੱਦਾਂ ਮੰਨਦੇ ਹੋ?
ਤੇ ਇਹ ਸਿੱਖਾਂ ਦੇ ਜ਼ਖਮਾਂ ਤੇ ਨਮਕ ਛਿੜਕਣ ਵਾਲੀ ਗੱਲ ਹੈ।
ਤੇ ਅਸੀਂ ਆ ਸਾਰੇ ਹਿੰਦੂ ਭਾਈਚਾਰੇ ਦੇ ਸਨਾਤਨ ਧਰਮ ਵਾਲੇ, ਅਸੀਂ ਸਾਰੇ ਬੰਦੀ ਸਿੰਘਾਂ ਦੇ ਵਾਸਤੇ ਡਟ ਕੇ ਅਸੀਂ ਮੋਦੀ ਸਾਹਿਬ ਨੂੰ ਕਵਾਂਗੇ ਵੀ ਉਹ ਛੱਡੇ ਜਾਣ, ਤਾਂ ਕਿ ਸਾਡੇ Punjab ਦੇ ਵਿੱਚ ਭਾਈ ਜਥੇਦਾਰ ਜਗਤਾਰ Singh ਹਵਾਰਾ ਜੀ ਦੀ ਅਗਵਾਈ ਦੇ ਵਿੱਚ ਅਸੀਂ ਚਾਹੁੰਦੇ ਹਾਂ ਵੀ Punjab ਇੱਕ ਨਵੀਂ ਤਰੱਕੀ ਕਰੇ। ਅੱਜ Punjab ਦਾ ਬਹੁਤ ਬੁਰਾ ਹਾਲ ਹੈ। ਅੱਜ Punjab ਦੇ ਵਿੱਚ ਕਿਸੇ ਵੀ ਪੋਲੀਟੀਕਲ ਲੀਡਰ ਦੇ ਉੱਤੋਂ ਦੀ ਭਰੋਸਾ ਸਾਰੇ ਪੰਜਾਬੀਆਂ ਦਾ ਉੱਡ ਚੁੱਕਿਆ। Punjab ਦੀ ਰਾਜਨੀਤਿਕ ਗਰਾਊਂਡ ਖਾਲੀ ਹੈ। ਲੋਕਾਂ ਨੇ ਕਾਂਗਰਸ ਵੀ ਦੇਖ ਲਈ, ਅਕਾਲੀ ਦਲ ਬਾਦਲ ਵੀ ਦੇਖ ਲਿਆ, ਭਗਵੰਤ ਮਾਨ ਵੀ ਦੇਖ ਲਿਆ, ਬੀਜੇਪੀ ਦੇ ਵੀ ਦੇਖ ਲਈ। ਸਾਰਿਆਂ ਨੇ ਪੰਜਾਬੀਆਂ ਨੂੰ ਧੋਖਾ ਦਿੱਤਾ, ਆਪਣੀਆਂ ਜੇਬਾਂ ਭਰੀਆਂ।
हम लोग इसलिए आए हैं, जो बंदी लोग हैं उनको रिहा किया जाए।
ਜੀ।
माहौल Punjab का खराब हो रहा है, उनको रिहा करना बहुत ज़रूरी है।
ਜੀ, ਔਰ ਮੈਂ ਬੜੀ ਕਦਰ ਕਰਦਾ ਹਾਂ ਤੁਹਾਡੇ ਤਿਲਕ ਦੀ, ਤੁਹਾਡੇ ਜਨੇਊ ਦੀ। ਬੜਾ ਪਿਆਰ ਹੈ ਨਾ, ਪਤਾ ਨਹੀਂ ਕਿਉਂ ਮੈਂ ਸ਼ਾਇਦ ਸ਼ਬਦਾਂ ਦੇ ਵਿੱਚ ਬਿਆਨ ਨਹੀਂ ਕਰ ਸਕਦਾ, ਇੰਨੇ ਤੁਸੀਂ ਸਾਰੇ ਪਿਆਰੇ ਲੱਗ ਰਹੇ ਹੋ ਨਾ। ਤੇ ਅੱਗੇ ਵੀ ਮੈਂ ਵੇਖਦਾ ਜਿਹੜਾ ਸੱਚਾ ਸਨਾਤਨੀ ਹੈ ਨਾ, ਉਹ ਸਾਰਾ ਬੜਾ ਸੁਲਝਿਆ ਹੋਇਆ, ਔਰ ਇਸੇ ਕਰਕੇ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਨੇ ਆਪਣਾ ਬਲੀਦਾਨ ਦਿੱਤਾ ਸੀ ਉਹਨਾਂ ਦੀ ਖਾਤਰ ਨਾ।
सनातन धर्म को बचाने वाले हमारे गुरु तेग बहादुर महाराज जी हैं।
ਜਿਵੇਂ ਆਪਾਂ ਕਹਿੰਦੇ ਨਾ, ਸਚਾਈ ਸਚਾਈ ਹੋ ਰਹਿਣੀ ਹੈ, ਝੂਠ ਉਹਦੇ ਤੇ ਕੋਈ ਪਰਦਾ ਨਹੀਂ ਪਾ ਸਕਦਾ ਹੁੰਦਾ।
ਹਿੰਦੂ Sikh ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਦੇਖੋ ਨਾ, ਕਿੱਡੀ ਵਧੀਆ ਤਸਵੀਰ ਦਿਖ ਰਹੀ ਆ। ਇਹ ਦੂਰ ਕਰਨ ਦੀਆਂ ਕੋਸ਼ਿਸ਼ਾਂ ਤੇ ਸਮੇਂ ਦਾ ਹਾਕਮ ਕਰਦਾ ਮਨਦੀਪ Singh. ਗਲਵੱਕੜੀਆਂ ਦੂਰ ਨਹੀਂ ਹੁੰਦੀਆਂ।
ਹੱਥ ਦੇ ਵਿੱਚ ਕਰਮੰਡਲ ਚੁੱਕਿਆ ਹੋਇਆ, ਸੋ ਬਾਬਾ ਜੀ ਪਹੁੰਚੇ ਹੋਏ ਆ। ਤੇ ਇਹ ਸਾਧੂ ਸਾਡੇ ਵੀਰ ਜਿਹੜੇ ਜਿਨ੍ਹਾਂ ਨੇ ਬੋਦੀਆਂ ਵੀ ਰੱਖੀਆਂ ਹੋਈਆਂ। ਇੱਧਰ ਵੀ ਦੇਖੋ ਤੁਸੀਂ, ਭਗਵਾਂ ਭੇਸ ਧਾਰ ਕੇ ਜਿਹੜੇ ਸਾਧੂ ਪਹੁੰਚੇ ਹੋਏ ਆ, ਬਜ਼ੁਰਗ ਬਾਬੇ। नमस्कार जी, आप यहाँ पे आए हैं, हमें बहुत खुशी हुई।
हम लोग इसलिए आए हैं, जो बंदी लोग हैं उनको रिहा किया जाए।
जी।
माहौल Punjab का खराब हो रहा है, उनको रिहा करना बहुत ज़रूरी है।
जी।
हम लोग इसीलिए यही आवाज़ उठाने के लिए आए हुए हैं।
जी महाराज जी, आप आए कहाँ से हैं?
हम लुधियाना से आए हुए हैं।
ਲੁਧਿਆਣਾ ਸੇ। ਸੋ ਭਾਈ ਸਾਹਿਬ ਵੀ ਇੱਥੇ ਆਏ ਹੋਏ ਆ, ਜਿਨ੍ਹਾਂ ਦਾ ਬਹੁਤ ਪਿਆਰ ਸੀ ਬਾਪੂ ਸੂਰਤ Singh ਜੀ ਨਾਲ। ਬੜਾ ਪਿਆਰ ਸੀ ਬਾਪੂ ਸੂਰਤ Singh ਜੀ, ਬੜਾ ਚੇਤਾ ਕਰਿਆ ਕਰਦੇ ਸੀ ਬਾਪੂ ਸਾਹਿਬ। ਭਾਈ ਸਾਹਿਬ ਵੀ ਇੱਥੇ ਆਏ ਹੋਏ ਆ। ਸਤਿ ਸ਼੍ਰੀ ਅਕਾਲ ਜੀ। ਸੋ ਦੇਖੋ ਕਿੰਨੇ ਪਿਆਰੇ ਲੱਗਦੇ ਆ। ਇਹਨਾਂ ਹੀ ਪਿਆਰ ਦੀ ਖਾਤਰ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀ ਨੇ ਆਪਣਾ ਸੀਸ ਦਾ ਬਲੀਦਾਨ ਦਿੱਤਾ ਸੀ। ਇਹ ਜਿਹੜੇ ਜਨੇਊ ਪਾਏ ਹੋਏ, ਜਿਹੜੀ ਮਾਲਾਵਾਂ, ਇਹ ਜਿਹੜੇ ਮੱਥੇ ਦੇ ਉੱਤੇ ਟਿੱਕੇ ਲੱਗੇ ਹੋਏ ਆ, ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਆਪਣਾ ਖੂਨ ਡੋਲਿਆ, ਕਿਉਂਕਿ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਅੰਦਰ ਇਹ ਪਿਆਰ ਸੀ ਕਿ ਇਸ ਦੇਸ਼ ਦੀ ਸੱਭਿਅਤਾ ਨੂੰ ਮੈਂ ਬਚਾਉਣਾ ਹੈ। बाबा जी, बात कर सकता हूँ जी आपसे?
हैं?
आपसे बात कर सकता हूँ जी मैं? क्या नाम है आपका?
बालेश्वर प्रसाद दास।
ਅੱਛਾ ਜੀ।
ਹਾਂ।
ਤੇ ਤੁਸੀਂ ਇੱਥੇ ਆਏ ਹੋ ਜੀ, ਕੀ ਕੀ ਮੰਗ ਲੈ ਕੇ ਆਏ ਹੋ ਤੁਸੀਂ?
मंदिर से, कृष्णा मंदिर से आए हैं।
ਅੱਛਾ ਜੀ।
लुधियाना कृष्णा मंदिर से, बड़ा कृष्णा मंदिर से।
ਅੱਛਾ ਜੀ।
जी हाँ।
ਤੇ ਮੈਂ ਕਹਿ ਰਿਹਾ ਸੀਗਾ ਜੀ, ਅੱਜ ਗੁਰੂ ਤੇਗ ਬਹਾਦਰ ਜੀ ਦਾ 350 ਸਾਲਾ ਵੀ ਮਨਾਇਆ ਜਾ ਰਿਹਾ ਇਸ ਸਾਲ। 350 ਸਾਲ ਹੋ ਗਏ ਜੀ। ਮੈਂ ਹਿੰਦੀ 'ਚ ਗੱਲ ਕਰਾਂ, Punjabi 'ਚ ਕਰਾਂ ਜੀ?
हिंदी से।
हिंदी। 350 साल हो चुके हैं जब गुरु तेग बहादुर साहिब जी ने अपने शीश का बलिदान दिया था, जब कश्मीरी पंडित उनके पास आए कि औरंगज़ेब इस देश के हिंदुओं पे, सनातन धर्म पे जुल्म कर रहा है, उन्होंने अपना शीश कटवा के दे दिया था, है ना? आपके क्या क्या आप सोचते हैं?
सही है।
उसमें जो बंदी है उनको छोड़ा जाए और उनको जो है रिहा किया जाए, यही हम लोग सोच के आए हैं।
ਬੜੇ ਪਿਆਰੇ ਲੱਗਦੇ ਜੀ। ਜਿਹੜਾ ਸੱਚਾ Sikh ਹੈ ਨਾ, ਉਹਨੂੰ ਹੋਰਾਂ ਨੂੰ ਵੀ ਦੇਖ ਕੇ ਖੁਸ਼ੀ ਮਹਿਸੂਸ ਹੁੰਦੀ ਹੈ। ਦੇਖੋ, ਮੈਨੂੰ ਇਹਨਾਂ ਦੇ ਟਿੱਕੇ ਮੱਥੇ ਦੇ ਉੱਤੇ ਲੱਗੇ ਹੋਏ ਤੇ ਉਹ ਪਿੱਛੇ ਬਾਬਾ ਜੀ ਵੀ ਖੜੇ ਆ, ਉਹਨਾਂ ਨੇ ਗਲਾਂ ਦੇ ਵਿੱਚ ਮਾਲਾਵਾਂ ਪਾਈਆਂ ਹੋਈਆਂ। ਮੈਨੂੰ ਸੱਚੀ ਖੁਸ਼ੀ ਮਹਿਸੂਸ ਹੋ ਰਹੀ ਹੈ ਵੀ ਇਹ ਆ ਦੇਖੋ, ਭਾਈ ਸਾਹਿਬ ਨੇ ਮੱਥੇ ਦੇ ਉੱਤੇ ਟਿੱਕੇ ਲਾਏ ਹੋਏ ਆ ਤੇ ਬੜੇ ਪਿਆਰੇ ਲੱਗ ਰਹੇ ਆ। ਭਾਈ ਸਾਹਿਬ ਨੇ ਵੀ ਲਾਇਆ ਹੋਇਆ। ਤੇ ਭਾਈ ਸਾਹਿਬ ਜੀ, ਸਤਿ ਸ਼੍ਰੀ ਅਕਾਲ ਜੀ। ਬਹੁਤ ਖੁਸ਼ੀ ਹੋਈ ਜੀ ਮਿਲ ਕੇ। ਲੁਧਿਆਣੇ ਮਿਲੇ ਸੀ ਤੁਹਾਨੂੰ ਬਾਪੂ ਸੂਰਤ Singh ਜੀ ਦੇ ਗ੍ਰਹਿ ਵਿਖੇ ਜਦੋਂ ਉਹ ਆਏ ਸੀਗੇ।
ਦੇਖੋ ਜੀ, ਸਾਡੇ ਜਿਹੜੇ ਆਹ ਟਿੱਕੇ ਜਿਹੜੇ ਤੁਹਾਨੂੰ ਸੋਹਣੇ ਦਿਖਦੇ ਆ, ਤੁਸੀਂ ਇਹਦੀ ਤਾਰੀਫ ਕਰ ਰਹੇ ਹੋ, ਸਾਡੇ ਟਿੱਕੇ ਅਗਰ ਇਸ ਦੇਸ਼ ਦੇ ਵਿੱਚ, ਮੇਰੇ ਪਿਆਰੇ ਹਿੰਦੁਸਤਾਨ 'ਚ, ਮੇਰੇ ਪਿਆਰੇ ਭਾਰਤ 'ਚ ਟਿੱਕੇ ਆ ਨਾ, ਤੇ ਆ ਸਿਰਫ ਤੇ ਸਿਰਫ ਨੌਵੇਂ ਪਾਤਸ਼ਾਹ Guru Tegh Bahadur Ji ਦੇ ਕਾਰਨ ਆ ਟਿੱਕੇ ਸਾਡੇ ਅੱਜ ਸਜੇ ਹੋਏ ਆ। ਨਹੀਂ ਤਾਂ ਸਾਡੇ ਵੀ ਟੋਪੀਆਂ ਪੈ ਕੇ ਅਸੀਂ ਵੀ ਨਮਾਜ਼ਾਂ ਪੜ੍ਹਦੇ ਹੁੰਦੇ ਕਿਤੇ, ਸਾਡਾ ਧਰਮ ਪਰਿਵਰਤਨ ਹੋ ਜਾਣਾ ਸੀਗਾ। ਤੇ ਉਹ ਮੈਂ ਕਹਿੰਦਾ ਜੀ, ਜਿਹੜੇ Sikh ਕਈ ਨਾ ਜੀ ਕਲੇਮ ਕਰਦੇ ਵੀ ਸਾਡੇ ਗੁਰੂ ਨੇ, ਉਹਨਾਂ ਦਾ ਪਹਿਲੇ ਤਾਂ ਸਾਡੇ ਗੁਰੂ ਨੇ, ਤੇ ਆ ਆਪਣੇ ਹਿੰਦੂ Sikh ਸਾਰਿਆਂ ਦੇ ਗੁਰੂ ਨੇ। ਉਹ ਸਿਰਫ ਉਹ ਹਿੰਦੂ ਸਿੱਖਾਂ ਦੇ ਨਹੀਂ, ਉਹ ਮੈਂ ਕਹਿੰਦਾ ਜੀ ਸੰਸਾਰ ਦੇ ਗੁਰੂ ਨੇ। ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਦਸ਼ਮ ਪਿਤਾ ਸ਼੍ਰੀ ਗੁਰੂ ਗੋਬਿੰਦ Singh ਜੀ ਮਹਾਰਾਜ ਜੀ ਤੱਕਨ, ਉਹਨਾਂ ਨੂੰ, ਗੁਰੂਆਂ ਨੂੰ ਤੁਸੀਂ ਕਿਸੇ ਧਰਮ 'ਚ, ਕਿਸੇ ਜਾਤ 'ਚ ਨਹੀਂ ਤੁਸੀਂ ਉਹਨੂੰ ਬੰਨ੍ਹ ਸਕਦੇ। ਉਹ ਤਾਂ ਹਵਾ ਦੀ ਤਰ੍ਹਾਂ ਹੈ, ਦਰਿਆਵਾਂ ਦੀ ਤਰ੍ਹਾਂ ਹੈ।
ਬਿਲਕੁਲ।
ਗੁਰੂ ਤਾਂ
ਜਿਵੇਂ ਸੂਰਜ ਹੁੰਦਾ, ਕੋਈ ਦੇਸ਼ ਐ ਨਹੀਂ ਕਹਿ ਸਕਦਾ ਵੀ ਇੰਡੀਆ ਦਾ ਸੂਰਜ ਹੈ।
ਬਾਬਾ ਨਾਨਕ ਤਾਂ ਵਰਲਡ ਦਾ ਹੈ, ਉਹ ਤਾਂ ਇਸ ਬ੍ਰਹਮਾਂਡ ਦਾ ਹੈ, ਤੇ ਉਹਨੂੰ ਨਹੀਂ ਆ। ਤੇ ਅਸੀਂ ਅੱਜ ਸਾਰੇ snatni Hindu ਭਾਈਚਾਰੇ ਦੇ ਲੋਕ ਅਸੀਂ ਇਹ ਦਰਦ ਲੈ ਕੇ ਆਏ ਹਾਂ ਵੀ 30-30 ਸਾਲਾਂ ਤੋਂ ਸਾਡੇ Punjab ਦੇ ਜਿਹੜੇ ਨੌਜਵਾਨ ਜੇਲ੍ਹਾਂ ਵਿੱਚ ਬੰਦ ਨੇ, ਜੋ ਕਾਨੂੰਨ ਦੇ, ਭਾਰਤ ਦੇ ਸੰਵਿਧਾਨ ਦੇ ਮੁਤਾਬਿਕ ਆਪਣੀ ਸਜ਼ਾਵਾਂ ਵੀ ਪੂਰੀਆਂ ਕਰ ਚੁੱਕੇ ਆ, ਉਹਨਾਂ ਨੂੰ ਕਿਉਂ ਨਹੀਂ ਛੱਡਿਆ ਜਾ ਰਿਹਾ? ਤੇ Sikh ਸਾਡੇ ਵੱਡੇ ਭਰਾ ਨੇ ਤੇ ਇਹਨਾਂ ਨੇ ਸਾਨੂੰ ਸਾਡੀ ਰੱਖਿਆ ਕੀਤੀ, ਹਮੇਸ਼ਾ ਸਾਡੇ ਨਾਲ ਖੜ੍ਹਦੇ ਨੇ। ਤੇ ਅੱਜ ਉਹਨਾਂ ਦੇ ਉੱਤੇ ਅਗਰ ਕੋਈ ਤਕਲੀਫ ਹੈ ਤੇ ਸਾਡੇ ਹਿੰਦੂ ਭਾਈਚਾਰੇ ਦਾ ਪਹਿਲਾ ਫਰਜ਼ ਔਰ ਸਾਡਾ ਧਰਮ ਬਣਦਾ ਹੈ ਵੀ ਅਸੀਂ ਵੀ ਹਾਂ ਦਾ ਨਾਅਰਾ ਮਾਰੀਏ, ਇਹਨਾਂ ਦੇ ਦੁੱਖ 'ਚ ਆ ਕੇ ਬਰਾਬਰ ਖੜੀਏ ਤੇ ਜਿੰਨਾ ਆਪਣਾ ਯਥਾ ਸ਼ਕਤੀ ਹੋ ਸਕਦਾ ਹੈ, ਅਸੀਂ ਆਪਣਾ ਯੋਗਦਾਨ ਇੱਥੇ ਪ੍ਰਦਰਸ਼ਨ ਦੇ ਰੂਪ ਦੇ ਵਿੱਚ ਅਸੀਂ ਆ ਜਿਹੜੀ ਕੀ ਕਹਿੰਦੇ ਮੋਦੀ ਸਰਕਾਰ ਹੈ ਜੀ, ਜਿਹੜੀ ਕਿ ਸੁਣਦੀ ਨਹੀਂ ਪਈ, 11 ਸਾਲ ਦੇ ਪ੍ਰਧਾਨ ਮੰਤਰੀ ਬਣ ਗਏ ਜੀ ਮੋਦੀ ਸਾਹਿਬ, ਸੁਣ ਹੀ ਨਹੀਂ ਰਹੇ। ਇਹਨਾਂ ਨੇ ਸਾਡੇ ਨਾਲ ਧੋਖਾ ਕੀਤਾ ਉਲਟਾ ਪੰਜਾਬੀਆਂ ਨਾਲ। 2019 'ਚ ਨਾ ਜੀ ਆਹ ਗੁਰੂ ਨਾਨਕ ਦੇਵ ਜੀ ਦਾ ਵੀ ਇਸੇ ਤਰ੍ਹਾਂ 550ਵਾਂ ਸਾਲ ਦਿੱਲੀ 'ਚ ਇਹਨਾਂ ਨੇ ਬੜੇ ਧੂਮ-ਧਾਮ ਨਾਲ ਮਨਾਇਆ ਸੀਗਾ। ਉੱਥੇ ਇਹਨਾਂ ਨੇ ਕਮਿਟਮੈਂਟ ਕੀਤੀ ਸੀ ਵੀ ਅਸੀਂ ਬੰਦੀ ਸਿੰਘਾਂ ਨੂੰ ਰਿਹਾ ਕਰ ਦਾਂਗੇ। ਆ 6 ਸਾਲ ਬੀਤ ਗਏ, ਹੁਣ ਸਾਡੇ Guru Tegh Bahadur Ji ਦਾ ਸ਼ਹੀਦੀ ਦਿਹਾੜਾ ਆ ਗਿਆ 350 ਸਾਲਵਾਂ, ਤੇ ਹੁਣ ਪਤਾ ਨਹੀਂ ਕੀ ਕਰਨਗੇ ਆ। ਅਸੀਂ ਉਹ ਆਵਾਜ਼ ਇਹਨਾਂ ਦੀ ਜੋ ਇਹਨਾਂ ਨੇ ਕਮਿਟਮੈਂਟ ਕੀਤੀ ਪੰਜਾਬੀਆਂ ਨਾਲ, ਸਾਡੇ ਹਿੰਦੂ ਸਿੱਖਾਂ ਦੇ ਨਾਲ, ਬਈ ਆਹ ਬੰਦੀ Singh ਜਿਹੜੇ 30-30, 32-32 ਸਾਲਾਂ ਤੋਂ ਸਜ਼ਾਵਾਂ ਪੂਰੀਆਂ ਕਰ ਚੁੱਕੇ, ਉਹ ਛੱਡਣੇ ਚਾਹੀਦੇ ਹੈਗੇ ਨੇ। ਤੇ ਇਹਨਾਂ ਨੇ ਛੱਡਣ ਵਾਸਤੇ ਕਿਹਾ ਵੀ, ਅਸੀਂ ਉਹ ਇਹਨਾਂ ਨੂੰ ਸ਼ਰਮ ਦੇਣ ਵਾਸਤੇ ਅੱਜ ਉੱਥੇ ਦਿੱਲੀ ਜਾ ਰਹੇ ਹੈਗੇ ਆ। ਤੇ ਬਈ ਤੁਸੀਂ ਸ਼ਰਮ ਕਰੋ ਤੁਸੀਂ। ਆਪਣਾ ਮੋਦੀ ਸਾਹਿਬ ਕਹਿੰਦੇ ਬਈ ਆਹ ਅਸੀਂ ਹਿੰਦੂ ਧਰਮ ਵਾਲੇ ਨਾ ਜੀ, ਅਸੀਂ ਕਹਿੰਦੇ ਰਾਜਾ ਰਾਮਚੰਦਰ ਜੀ ਸਾਡੀ ਭਾਰਤ ਦੀ ਸੰਸਕ੍ਰਿਤੀ ਦੇ ਪ੍ਰਤੀਕ ਹੈ ਔਰ ਰਾਜਾ ਰਾਮਚੰਦਰ ਜੀ ਦਾ ਪਹਿਲਾ ਸਲੋਗਨ ਸੀਗਾ, ਪ੍ਰਾਣ ਜਾਏ ਪਰ ਵਚਨ ਨਾ ਜਾਏ। ਤੇ ਅਸੀਂ ਮੋਦੀ ਸਾਹਿਬ ਨੂੰ ਕਹਿਣ ਵਾਸਤੇ ਆਏ ਹੈਗੇ, ਮੋਦੀ ਸਾਹਿਬ, ਤੁਸੀਂ ਅੱਜ ਕਹਿੰਦੇ ਹੋ ਵੀ ਤੁਸੀਂ ਉੱਥੇ ਅਯੋਧਿਆ 'ਚ ਸਾਡੇ ਪ੍ਰਭੂ ਸ਼੍ਰੀ ਰਾਮਚੰਦਰ ਜੀ ਦਾ ਮੰਦਿਰ ਦਾ ਨਿਰਮਾਣ ਕਰਵਾਤਾ, ਤੁਸੀਂ ਸਨਾਤਨ ਧਰਮ ਦਾ ਬੜਾ ਭਾਰਤ ਦੇ ਵਿੱਚ ਉਥਾਨ ਕਰਤਾ, ਨਾਮ ਉੱਚਾ ਕਰਤਾ, ਜਿਹੜੇ ਹਿੰਦੂ ਅਸੀਂ ਦਬੇ ਹੋਏ ਸੀਗੇ, ਸਾਨੂੰ ਇੱਕ ਮਨੋਬਲ ਸਾਨੂੰ ਦਿੱਤਾ। ਪਰੰਤੂ ਪ੍ਰਭੂ ਸ਼੍ਰੀ ਰਾਮਚੰਦਰ ਜੀ ਦਾ ਜਿਹੜਾ ਵਚਨ ਹੈ, ਪ੍ਰਾਣ ਜਾਏ ਪਰ ਵਚਨ ਨਾ ਜਾਏ, ਤੁਸੀਂ ਵਚਨ ਕੀਤਾ ਸੀ 2019 ਚ, ਤੇ ਉਹ ਵਚਨ ਪੂਰਾ ਕਿਉਂ ਨਹੀਂ ਕਰਦੇ? ਤੇ ਉਹ ਵਚਨ ਤੁਹਾਨੂੰ ਯਾਦ ਕਰਾਉਣ ਵਾਸਤੇ ਅਸੀਂ ਜਾ ਰਹੇ ਹੈਗੇ ਹਾਂ। ਤੇ ਅਸੀਂ ਆ ਸਾਰੇ ਹਿੰਦੂ ਭਾਈਚਾਰੇ ਦੇ ਸਨਾਤਨ ਧਰਮ ਵਾਲੇ, ਅਸੀਂ ਸਾਰੇ ਬੰਦੀ ਸਿੰਘਾਂ ਦੇ ਵਾਸਤੇ ਡਟ ਕੇ ਅਸੀਂ ਮੋਦੀ ਸਾਹਿਬ ਨੂੰ ਕਵਾਂਗੇ ਵੀ ਉਹ ਛੱਡੇ ਜਾਣ, ਤਾਂ ਕਿ ਸਾਡੇ Punjab ਦੇ ਵਿੱਚ ਭਾਈ ਜਥੇਦਾਰ ਜਗਤਾਰ Singh ਹਵਾਰਾ ਜੀ ਦੀ ਅਗਵਾਈ ਦੇ ਵਿੱਚ ਅਸੀਂ ਚਾਹੁੰਦੇ ਹਾਂ ਵੀ Punjab ਇੱਕ ਨਵੀਂ ਤਰੱਕੀ ਕਰੇ। ਅੱਜ Punjab ਦਾ ਬਹੁਤ ਬੁਰਾ ਹਾਲ ਹੈ। ਅੱਜ Punjab ਦੇ ਵਿੱਚ ਕਿਸੇ ਵੀ ਪੋਲੀਟੀਕਲ ਲੀਡਰ ਦੇ ਉੱਤੋਂ ਦੀ ਭਰੋਸਾ ਸਾਰੇ ਪੰਜਾਬੀਆਂ ਦਾ ਉੱਡ ਚੁੱਕਿਆ। Punjab ਦੀ ਰਾਜਨੀਤਿਕ ਗਰਾਊਂਡ ਖਾਲੀ ਹੈ। ਲੋਕਾਂ ਨੇ ਕਾਂਗਰਸ ਵੀ ਦੇਖ ਲਈ, ਅਕਾਲੀ ਦਲ ਬਾਦਲ ਵੀ ਦੇਖ ਲਿਆ, ਭਗਵੰਤ ਮਾਨ ਵੀ ਦੇਖ ਲਿਆ, ਬੀਜੇਪੀ ਵੀ ਦੇਖ ਲਈ। ਸਾਰਿਆਂ ਨੇ ਪੰਜਾਬੀਆਂ ਨੂੰ ਧੋਖਾ ਦਿੱਤਾ, ਆਪਣੀਆਂ ਜੇਬਾਂ ਭਰੀਆਂ। ਹੁਣ ਕੇਵਲ ਤੇ ਕੇਵਲ ਇੱਕੋ ਹੀ ਸ਼ਖਸ, ਮੈਂ ਕਹਿੰਦਾ ਮਹਾਪੁਰਸ਼, ਜਿਹਨੇ 32 ਸਾਲ ਦਾ ਜੇਲ੍ਹਾਂ ਦੇ ਵਿੱਚ ਇੱਕ ਤਪ ਕੀਤਾ ਹੈ, ਉਹੀ ਆ ਕੇ Punjab ਨੂੰ ਬਚਾ ਸਕਦਾ। ਉਸ ਤੋਂ ਇਲਾਵਾ ਮੈਂ ਨਹੀਂ ਸਮਝਦਾ ਵੀ ਸਾਡੇ ਹਿੰਦੂ ਔਰ ਸਿੱਖਾਂ ਨੂੰ Punjab ਦੇ ਵਿੱਚੋਂ ਕੋਈ ਬਚਾ ਸਕਦਾ ਹੈ। ਇਸ ਵਾਸਤੇ ਸਾਡੀ ਮੰਗ ਉਹਨਾਂ ਦਾ, ਬੰਦੀ ਸਿੰਘਾਂ ਦਾ ਛੁੱਟਣਾ, ਭਾਈ ਜਥੇਦਾਰ ਹਵਾਰਾ ਜੀ, ਭਾਈ ਤਾਰਾ ਜੀ, ਭਾਈ ਭਿਓਰਾ ਜੀ, ਭਾਈ ਰਾਜਵਾਨਾ ਜੀ ਤੇ ਹੋਰ ਵੀ ਜਿੰਨੇ ਵੀ ਸਾਡੇ ਬੰਦੀ Singh ਹੈਗੇ, ਉਹ ਸਾਰਿਆਂ ਨੂੰ ਛੱਡਿਆ ਜਾਣਾ ਚਾਹੀਦਾ ਆਹੀ ਮੇਰੀ ਭਾਵਨਾ ਜੀ, ਆਹੀ ਅਸੀਂ ਸੋਚ ਲੈ ਕੇ ਅੱਜ ਇੱਥੇ ਆਏ ਹਾਂ।
ਜੀ। ਜੀ, ਮੈਂ ਸਰ ਤੋਂ ਜ਼ਰੂਰ ਪੁੱਛਾਂਗਾ। ਸੋ ਮਨ 'ਚ ਬੜੀ ਖੁਸ਼ੀ ਵੀ ਹੋ ਰਹੀ ਸੀ ਸਾਰਿਆਂ ਦੇ ਦਰਸ਼ਨ ਕਰਕੇ। ਸਰ, ਇਹ ਕਿਹਾ ਜਾਂਦਾ ਹੈ ਕਿ ਜਿਵੇਂ ਸਰ ਨੇ ਗੱਲ ਕੀਤੀ ਹੈ ਕਿ ਉਹਨਾਂ ਨੂੰ ਛੱਡਿਆ ਜਾਣਾ ਚਾਹੀਦਾ ਜਿਹੜੇ ਸਾਲਾਂ ਤੋਂ ਬੰਦ ਨੇ, ਔਰ ਕੌਮੀ ਇਨਸਾਫ ਮੋਰਚਾ ਔਰ ਜਿਹੜੇ ਸਾਰੇ ਤੁਸੀਂ ਸਾਰੇ ਮੰਨਦੇ ਹੋ ਕਿ ਉਹਨਾਂ ਦੀਆਂ ਸਜ਼ਾਵਾਂ ਪੂਰੀਆਂ ਹੋ ਚੁੱਕੀਆਂ ਨੇ, ਲੇਕਿਨ ਦੂਜਾ ਪੱਖ ਇਹ ਹੈ, ਸਰਕਾਰ ਇਹ ਮੰਨਦੀ ਹੈ ਕਿ ਇਹ ਇੱਕ ਥ੍ਰੈਟ ਨੇ, ਜੇ ਇਹਨਾਂ ਨੂੰ ਛੱਡ ਦਿੱਤਾ ਜਾਂਦਾ ਹੈ ਤਾਂ ਹਲਚਲ ਮਚ ਸਕਦੀ ਹੈ। ਤੁਸੀਂ ਇਸ ਚੀਜ਼ ਨੂੰ ਕਿੱਦਾਂ ਮੰਨਦੇ ਹੋ?
ਦੇਖੋ ਜੀ, ਇੱਕ ਬਹੁਤ ਸਾਰੇ ਐਸੇ ਲੋਕ ਨੇ ਜਿਨ੍ਹਾਂ ਨੇ ਕੋਈ ਕ੍ਰਾਈਮ ਕੀਤਾ, ਉਹਨਾਂ ਨੂੰ ਸਜ਼ਾਵਾਂ ਮਿਲੀਆਂ ਕਈ ਸਟੇਟਾਂ 'ਚ, ਇੰਡੀਆ 'ਚ ਨਹੀਂ, ਇੰਡੀਆ ਤੋਂ ਬਾਹਰ ਵੀ ਕਈ ਮੁਲਕਾਂ ਦੇ ਵਿੱਚ ਹੋਇਆ। ਉਹਨਾਂ ਨੂੰ ਛੱਡਿਆ ਜਾਂਦਾ ਹੈ, ਜੋ ਸੰਵਿਧਾਨ ਦੇ ਮੁਤਾਬਕ ਉਹਨਾਂ ਨੂੰ ਸਜ਼ਾ ਕੋਰਟ ਨੇ ਦਿੱਤੀ, ਉਹ ਜਦ ਭੁਗਤ ਜਾਂਦੀ ਹੈ, ਉਹਨੂੰ ਛੱਡਦੇ ਨੇ। ਅਗਰ ਜੇ ਤੁਹਾਡੀ ਗੱਲ ਮੈਂ ਇਹ ਵੀ ਮੰਨਾਂ ਵੀ ਉਹਨਾਂ ਨੂੰ ਛੱਡਣਾ ਇੱਕ ਥ੍ਰੈਟ ਹੈ, ਸਟੇਟ ਕੋਲ ਤਾਂ ਬੜੀ ਪਾਵਰ ਹੈ। ਹੁਣ ਸਪੋਜ਼ਿੰਗ ਇਹਨਾਂ ਨੂੰ ਛੱਡਿਆ ਜਾਵੇ ਤਾਂ 15 ਦਿਨ, ਮਹੀਨੇ, 2 ਮਹੀਨੇ 'ਚ ਪਤਾ ਲੱਗ ਜਾਂਦਾ ਵੀ ਇਹ ਥ੍ਰੈਟ ਨੇ ਜਾਂ ਐਸੈਟ ਨੇ ਤੁਹਾਡੀ ਸਟੇਟ ਲਈ। ਕਈ ਬੰਦੇ ਜੇਲ੍ਹਾਂ 'ਚ ਰਹਿ ਕੇ ਆਪਣੇ ਆਪ ਨੂੰ ਰਿਫਾਰਮ ਕਰਕੇ ਬਾਹਰ ਆਉਂਦੇ ਨੇ, ਉਹ ਸਮਾਜ ਲਈ, ਪ੍ਰਾਂਤ ਲਈ ਔਰ ਦੇਸ਼ ਲਈ ਹੋਰ ਅੱਛਾ ਕੰਮ ਕਰ ਸਕਦੇ ਨੇ। ਤੇ ਜੇ ਸੋਚਿਆ ਜਾਏ ਕਿ ਆ ਕੇ ਖਤਰਾ ਬਣ ਜਾਣਗੇ, ਤੇ ਖਤਰਾ ਬਣ ਜਾਣ ਤੇ ਸਰਕਾਰ ਨੂੰ ਕਿੰਨੀ ਦੇਰ ਲੱਗਦੀ ਹੈ ਦੁਬਾਰਾ ਫੜਨ ਨੂੰ? ਇਸ ਕਰਕੇ ਇਹ ਬਹਾਨਾ ਹੈਗਾ, ਇਹ ਸਿੱਖਾਂ ਦੇ ਜ਼ਖਮਾਂ ਤੇ ਨਮਕ ਛਿੜਕਣ ਵਾਲੀ ਗੱਲ ਹੈ।
ਕਈ ਕਈ ਦੇਸ਼ਾਂ 'ਚ ਜਾਂ ਜੇਲ੍ਹਾਂ ਨੂੰ ਸੁਧਾਰ ਘਰ ਕਿਹਾ ਜਾਂਦਾ ਹੈ, ਕਰੈਕਸ਼ਨ ਸੈਂਟਰ।
ਉਹ ਸੁਧਾਰ ਅਗਰ ਉਹਨਾਂ ਦਾ ਹੋ ਗਿਆ ਹੈ, ਉਹਨਾਂ ਨੂੰ ਮੌਕਾ ਤਾਂ ਦਿਓ, ਉਹਨਾਂ ਨੂੰ ਲਿਆਓ। ਅਗਰ ਉਹ ਸਮਾਜ ਲਈ ਅੱਛਾ ਕੰਮ ਕਰਦੇ ਨੇ ਤੇ ਉਹਨਾਂ ਨੂੰ ਜੇਲ੍ਹਾਂ 'ਚ ਨਹੀਂ ਰੱਖਿਆ ਜਾਣਾ ਚਾਹੀਦਾ। ਸੋ ਇਹ ਸੰਵਿਧਾਨ ਵੀ ਕਹਿੰਦਾ ਹੈ, ਇਨਸਾਫ ਵੀ ਇਹੀ ਕਹਿੰਦਾ ਹੈ, ਔਰ ਅਸੀਂ ਵੀ ਸਾਰੇ ਇਹੀ ਗੱਲ ਸਰਕਾਰ ਨੂੰ ਕਹਿ ਰਹੇ ਹਾਂ ਕਿ ਜੋ ਤੁਸੀਂ ਇਹ ਕਰ ਰਹੇ ਹੋ ਨਾਜਾਇਜ਼ ਹੈ, ਇਹਨਾਂ ਨੂੰ ਇਮੀਡੀਏਟਲੀ ਰਿਹਾ ਕਰਕੇ ਇੱਕ ਸਮਾਜਿਕ ਨਿਆਂ ਦੇਣਾ ਚਾਹੀਦਾ ਹੈ।
ਜੀ ਸਰ ਤੋਂ ਮੈਂ ਜ਼ਰੂਰ ਪੁੱਛਾਂਗਾ ਸਰ।